ਸਤਿ ਸ੍ਰੀ ਅਕਾਲ ਜੀ, ਨਮਸਕਾਰ, ਆਦਾਬ। ਇੰਡੀਆ ਵਿੱਚ ਤੇ ਹੁਣ ਇਸ ਟਾਈਮ ਟਾਈਮ ਜਿਹੜਾ ਉਹ ਦੁਪਹਿਰ ਦਾ ਹੈ, ਪਰ ਮੈਂ ਯੂ ਐਸ ਏ ਵਿੱਚ ਹਾਂ ਤੇ ਇਸ ਕਰਕੇ ਇੱਥੇ ਰਾਤ ਪਈ ਹੋਈ ਹੈ। ਸੋ ਪਾਤਰ ਸਾਹਿਬ ਨੂੰ ਯਾਦ ਕਰਦੇ ਹਾਂ, Surjit Patar ਸਾਹਿਬ ਨੂੰ, ਕਿ ਪਾਤਰ ਸਾਹਿਬ ਕਹਿੰਦੇ ਕਿ ਕੁਝ ਲੋਕ ਸਮਝਦੇ ਨੇ ਇੰਨਾ ਕੁ ਰਾਗ ਨੂੰ ਕਿ ਸੋਨੇ ਦੀ ਹੈ ਬੰਸਰੀ ਤੇ ਬੇਸੁਰੀ ਨਹੀਂ, ਸੋਨੇ ਦੀ ਹੈ ਬਾਂਸਰੀ ਤਾਂ ਬੇ ਬੇਸੁਰੀ ਨਹੀਂ। ਸੋ ਕਮਾਲ ਦੀਆਂ ਲਾਈਨਾਂ ਨੇ। ਪਾਤਰ ਸਾਹਿਬ ਨੂੰ ਯਾਦ ਕੀਤਾ ਜਾਏਗਾ, ਹਮੇਸ਼ਾ ਹੀ ਯਾਦ ਕੀਤਾ ਜਾਏਗਾ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤੇ ਰਾਹ ਬਣਦੇ। ਬਹੁਤ ਸਾਰੀਆਂ ਕਵਿਤਾਵਾਂ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਯਾਦਾਂ। ਥੋੜ੍ਹੇ ਦਿਨ ਪਹਿਲੇ ਹੀ ਪਾਤਰ ਸਾਹਿਬ ਨਾਲ ਮੇਰੀ ਗੱਲ ਹੋ ਰਹੀ ਸੀ, ਉਨੱਤੀ ਤਰੀਕ ਨੂੰ ਹੀ ਮੈਂ ਉਹਨਾਂ ਦੇ ਉਹਨਾਂ ਨਾਲ ਵੀਡੀਓ ਕਾਲ ਤੇ ਗੱਲ ਕੀਤੀ। ਨਿਰਮਲ ਜੌੜਾ ਨੇ ਮੇਰੇ ਨਾਲ ਗੱਲ ਕਰਾਈ ਤੇ ਅਸੀਂ ਗੱਲ ਕਰ ਰਹੇ ਸੀ ਜਿਹੜਾ ਮੈਂ ਗਾਣਾ ਅੱਜ ਰਿਲੀਜ਼ ਕਰ ਰਿਹਾ ਛੇ ਛੇ ਵਜੇ, ਤੇ ਮੈਂ ਸੋਚ ਰਿਹਾ ਸੀ ਕਿ ਉਹਦਾ ਮੁੱਖ ਬੰਦ ਮੈਂ ਪਾਤਰ ਸਾਹਿਬ ਤੋਂ ਹੀ ਲਿਖਵਾਵਾਂ, ਕਿ ਪਾਤਰ ਸਾਹਿਬ ਉਹਦਾ ਮੁੱਖ ਬੰਦ ਲਿਖਣ, ਉਹਦੇ ਬਾਰੇ ਲਿਖਣ। ਉਹ ਗਾਣਾ ਬਹੁਤ ਖੂਬਸੂਰਤ ਲਿਖਿਆ ਹੋਇਆ, ਬਹੁਤ ਹੀ ਵਧੀਆ ਲਿਖਿਆ ਹੋਇਆ। ਸੁਰਿੰਦਰ ਦਾਊ ਮਾਜਰਾ ਉਹਨਾਂ ਨੇ ਲਿਖਿਆ ਔਰ ਮਿਊਜ਼ਿਕ ਇੰਪਾਇਰ ਨੇ ਉਹਦਾ ਮਿਊਜ਼ਿਕ ਕੀਤਾ। ਤੇ ਗਾਣੇ ਦਾ ਨਾਮ ਹੈ ਹੋ ਹੋਕੇ ਦਿੰਦਾ ਫਿਰਦਾ ਕੋਈ, ਹੋਕੇ ਦਿੰਦਾ ਫਿਰਦਾ ਕੋਈ ਹੋਕੇ ਓਏ, ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ। ਬਹੁਤ ਖੂਬਸੂਰਤ punjab ਦੇ ਹਾਲਾਤਾਂ ਦੇ ਉੱਪਰ, punjab ਦੀਆਂ ਜਿਹੜੀਆਂ ਜਿਹੜੀਆਂ ਇਸ ਟਾਈਮ ਦੇ ਹਾਲਾਤ ਚੱਲ ਰਹੇ ਨੇ ਉਹਦੇ ਉੱਪਰ ਲਿਖਿਆ ਹੋਇਆ ਗਾਣਾ ਹੈ, ਜੋ ਮੈਂ ਮਹਿਸੂਸ ਕਰਦਾ punjab ਵਾਸਤੇ, ਜਾਂ ਦਾਊ ਮਾਜਰਾ ਨੇ ਵੀ ਉਹਨੂੰ ਬਹੁਤ ਅੱਛੇ ਤਰੀਕੇ ਨਾਲ, ਸੁਰਿੰਦਰ ਨੇ ਬਹੁਤ ਅੱਛੇ ਤਰੀਕੇ ਨਾਲ ਲਿਖਿਆ। ਸੋ ਕਹਿਣ ਦਾ ਭਾਵ ਮੇਰਾ, ਬੜੇ ਦਿਨ ਤੋਂ ਜਿਹੜੀਆਂ ਸਾਡੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀ, ਕੁਝ ਅਵੇਅਰਨੈਸ ਦੇ ਉੱਪਰ ਆਪਾਂ ਗੱਲਾਂ ਕਰ ਰਹੇ ਸੀ, ਕੁਝ ਲੋਕਾਂ ਦੇ ਨਾਲ ਗੱਲਾਂ ਕਰ ਰਹੇ ਸੀਗੇ। ਉਹ ਬਹੁਤ ਲੋਕ ਮੈਨੂੰ ਮਿਲਦੇ ਜਿਹੜੇ ਕੋਈ ਮਾਲ 'ਚ ਮਿਲ ਜਾਂਦਾ, ਕੋਈ ਢਾਬੇ ਤੇ। ਤੁਹਾਨੂੰ ਪਤਾ ਮੈਂ ਬਹੁਤ ਸਾਰਾ ਰਾਬਤਾ ਰੱਖਦਾ ਹਾਂ ਲੋਕਾਂ ਦੇ ਨਾਲ। ਮੈਂ ਕਦੀ ਦੌੜਦਾ ਨਹੀਂ ਆ ਇਸ ਗੱਲ ਤੋਂ ਵੀ ਮੈਂ ਛੁਪ ਜਾਂ ਜਾਂ ਮੈਂ ਕਿਸੇ ਨੂੰ ਮਿਲਾਂ ਨਾ, ਜਾਂ ਮੈਂ ਹਰ ਇੱਕ ਬੰਦੇ ਨੂੰ ਮਿਲਦਾ ਔਰ ਹਰ ਇੱਕ ਬੰਦੇ ਦੇ ਨਾਲ ਵਿਚਾਰ ਵਟਾਂਦਰਾ ਵੀ ਹੁੰਦਾ। ਮੇਰਾ ਫੋਨ ਵੀ ਸਾਰੀ ਦੁਨੀਆ ਦੇ ਕੋਲ ਹੈਗਾ, ਉਹ ਦੁਨੀਆ ਵੀ ਜਦੋਂ ਮੈਨੂੰ ਫੋਨ ਕਰਦੀ ਹੈ ਤੇ ਮੈਂ ਹਰ ਬੰਦੇ ਨਾਲ ਗੱਲ ਕਰਦਾ ਔਰ ਉਸ ਬੰਦੇ ਨਾਲ ਮੈਂ ਵਿਚਾਰ ਵਟਾਂਦਰਾ ਕਰਨਾ ਚਾਹੁੰਦਾ, ਚਾਹੇ ਉਹ ਉਹ ਬੰਦਾ ਚਾਹੇ ਇੱਧਰ ਇਸ ਤਰੀਕੇ ਨਾਲ ਸੋਚੇ ਕਿ ਯਾਰ ਇਹ ਚਾਹੇ ਸਾਡੀ ਬਹਿਸ ਵੀ ਹੋ ਰਹੀ ਹੋਵੇ, ਕਿਸੇ ਵੀ ਤਰੀਕੇ ਦੀ ਬਹਿਸ ਵੀ ਹੋ ਰਹੀ ਹੋਵੇ, ਪਰ ਹਰ ਬੰਦਾ ਜਦੋਂ ਮੈਨੂੰ ਮਿਲਦਾ ਤੇ ਮੈਨੂੰ ਕਹਿੰਦਾ ਕਿ ਭਾਜੀ ਤੁਸੀਂ ਡਟੇ ਰਹੇ ਹੋ, ਇਹ ਬਹੁਤ ਅੱਛਾ ਕੰਮ ਤੁਸੀਂ ਕਰ ਰਹੇ ਹੋ, ਜੇ ਇਹਦੇ ਉੱਤੇ ਡਟੇ ਰਹੇ ਹੋ। ਜਾਂ ਮੈਂ ਜਦੋਂ ਵਿਆਹਾਂ ਤੇ ਵੀ ਹੁਣ ਪਿੱਛੇ ਜਿਹੇ ਪੰਜਾਬ ਦੇ ਵਿੱਚ ਕਾਫੀ ਸ਼ਾਦੀਆਂ ਦੇ ਪ੍ਰੋਗਰਾਮਾਂ 'ਚ ਵੀ ਮੈਂ ਗਿਆ, ਤੇ ਉੱਥੇ ਜਦੋਂ ਵੀ ਜਾਣਾ, ਅੰਮ੍ਰਿਤਸਰ ਗਏ, ਮੁਕਤਸਰ ਗਏ, ਮਲੋਟ ਗਏ, ਫਰੀਦਕੋਟ ਗਏ, ਪਟਿਆਲੇ ਗਏ, ਕਿਤੇ ਵੀ ਚਾਰ ਚਾਰ ਪੰਜ ਪੰਜ ਬੰਦੇ ਆਉਂਦੇ, ਭਾਵੇਂ ਕੋਈ ਸੌ ਰੁਪਏ ਦਾ ਨੋਟ ਦਿੰਦਾ ਜਾਂ ਉੱਦਾਂ ਜੱਫੀ ਪਾਉਂਦਾ, ਤੇ ਉਹ ਮੇਰੇ ਕੰਨ 'ਚ ਕਹਿੰਦੇ ਕਿ ਡਟੇ ਰਹਿਓ, ਇੱਥੇ ਪਿੱਛੇ ਨਾ ਹਟਿਓ। ਤੇ ਮੈਨੂੰ ਹੋਰ ਖਤਰਾ ਹੋ ਜਾਂਦਾ, ਮੈਨੂੰ ਮੈਨੂੰ ਲੱਗਦਾ ਕਿ ਯਾਰ ਇਹਦਾ ਮਤਲਬ ਇਹ ਹੈ ਕਿ ਲੋਕ ਆਪਣੇ ਆਈਡਲਸ ਦੇ ਉੱਪਰ, singers ਦੇ ਉੱਪਰ, ਨੇਤਾਵਾਂ ਦੇ ਉੱਪਰ ਬਿਲਕੁਲ ਵਿਸ਼ਵਾਸ ਨਹੀਂ ਕਰ ਰਹੇ। ਲੋਕ ਜਿਹੜੇ ਆ ਉਹ ਉਹਨਾਂ ਨੂੰ ਲੱਗ ਰਿਹਾ ਕਿ ਯਾਰ ਇਹ ਮੁੱਕਰ ਜਾਂਦੇ ਆ, ਇਹ ਆਪਣੀ ਗੱਲ ਤੋਂ ਪਲਟ ਜਾਂਦੇ ਆ। ਤੇ ਮੈਨੂੰ ਥੋੜ੍ਹੀ ਸ਼ਰਮ ਵੀ ਆਉਣੀ, ਮੈਂ ਉਹਨਾਂ ਨੂੰ ਯਕੀਨ ਵੀ ਦਿਵਾਉਣ ਦੀ ਕੋਸ਼ਿਸ਼ ਕਰਨੀ, ਮੈਂ ਉਹਨਾਂ ਨੂੰ ਮੈਂ ਇਹ ਵੀ ਕਹਿਣਾ ਵੀ ਨਹੀਂ ਭਾਜੀ ਕੋਈ ਚਿੰਤਾ ਨਾ ਕਰੋ ਤੁਸੀਂ, ਮੈਂ ਬਦਲਦਾ ਨਹੀਂ, ਮੇਰਾ ਮੇਰਾ ਅਲੱਗ ਤਰ੍ਹਾਂ ਦਾ ਕਿਰਦਾਰ ਹੈ, ਮੈਂ ਬਿਲਕੁਲ ਨਹੀਂ ਬਦਲਦਾ, ਮੈਂ ਡਰਦਾ ਨਹੀਂ। ਉਹ ਲੋਕ ਇਹ ਵੀ ਕਹਿੰਦੇ ਵੀ ਡਰੀ ਨਾ, ਕਿਸੇ ਨਾਲ ਮਿਲ ਨਾ ਜਾਈਂ, ਕਿਸੇ ਨਾਲ ਕੁਛ, ਇੱਦਾਂ ਇੱਦਾਂ ਦੀਆਂ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਸੋ ਮੈਨੂੰ ਥੋੜ੍ਹਾ ਦੁੱਖ ਵੀ ਲੱਗਦਾ ਕਿ ਲੋਕ ਕਿਉਂ ਵਿਸ਼ਵਾਸ ਨਹੀਂ ਕਰ ਰਹੇ, ਕਿਉਂ। ਪਰ ਉਹਨਾਂ ਦੇ ਤਜਰਬੇ ਵੀ ਇੱਦਾਂ ਦੇ ਆ ਕਿ ਲੋਕ ਕੋਈ ਮੁੱਦਾ ਉਠਾਉਂਦੇ ਆ ਕਿਸੇ ਆਪਣੇ ਦੇਸ਼ ਦੀ, ਆਪਣੇ ਪ੍ਰਦੇਸ਼ ਦੀ, ਆਪਣੇ ਸਟੇਟ ਦੀ, ਆਪਣੇ ਧਰਮ ਦੀ, ਕੌਮ ਦੀ, ਆਪਣੇ ਮਜ਼ਹਬ ਦੀ ਗੱਲ ਉਠਾਉਂਦੇ ਆ, ਪਰ ਫਿਰ ਉਹ ਬਦਲ ਜਾਂਦੇ ਆ, ਫਿਰ ਉਹ ਸ਼ਾਇਦ ਉਹ ਜਾਂ ਤੇ ਰਲ ਜਾਂਦੇ ਆ ਜਾਂ ਫਿਰ ਉਹ ਡਰ ਜਾਂਦੇ ਆ। ਤੇ ਮੈਨੂੰ ਲੱਗਿਆ ਕਿ ਇੱਕ ਬਹੁਤ ਕਿਰਦਾਰੀ ਕਲੀ ਕਿਰਦਾਰ ਨੂੰ ਆਪਾਂ ਜੇ ਕਹੀਏ, ਅਸੀਂ ਬਹੁਤ ਇਹਦਾ ਮਤਲਬ ਨੀਚੇ ਗਿਰ ਗਏ ਹਾਂ ਕਿ ਲੋਕ ਸਾਡੇ ਤੇ ਵਿਸ਼ਵਾਸ ਨਹੀਂ ਕਰ ਕਰ ਰਹੇ। ਤੇ ਇਹ ਟਰਸਟ ਨਾ ਹੋਣਾ ਜਿਹੜਾ, ਉਹ ਮੈਨੂੰ ਲੱਗਦਾ ਸਮਾਜ ਦਾ ਸਭ ਤੋਂ ਨੀਚੇ ਵਾਲਾ ਸਤਰ ਹੈ ਕਿ ਜਦੋਂ ਲੋਕਾਂ ਨੂੰ ਟਰਸਟ ਨਹੀਂ ਹੁੰਦਾ ਤੁਹਾਡੇ ਉੱਤੇ ਜਾਂ ਤੁਸੀਂ ਇੱਕ ਦੂਸਰੇ ਉੱਤੇ ਟਰਸਟ ਨਹੀਂ ਕਰਦੇ। ਸੋ ਮੈਂ ਉਹਨੂੰ ਇਸੇ ਲੜੀ ਨੂੰ ਅੱਗੇ ਵਧਾ ਕੇ ਮੈਂ ਆਪਣੇ ਆਪਣੇ ਆਪ ਨੂੰ ਇੱਕ ਤਰ੍ਹਾਂ ਪ੍ਰੂਫ ਕਰਨ ਦੀ, ਆਪਣੇ ਆਪ ਦਾ ਸਬੂਤ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਗਾਣਾ ਜਿਹੜਾ ਮੈਂ ਤਾਂ ਕੱਢਿਆ ਕਿ ਮੈਂ ਡਰਦਾ ਨਹੀਂ ਤੇ ਨਾ ਹੀ ਮੈਂ ਪਿੱਛੇ ਹਟਾਂ, ਮੈਂ ਆਪਣੇ ਸੱਭਿਆਚਾਰ ਦੀ ਗੱਲ ਕਰਾਂਗਾ ਹੀ ਕਰਾਂਗਾ, ਮੈਂ ਆਪਣੇ punjab ਦੀ ਗੱਲ ਕਰਾਂਗਾ, punjab ਦੇ ਨਾਲ ਖੜਾਂਗਾ। ਕਦੀ ਵੀ ਕੋਈ ਵੀ ਗੱਲ ਹੋਏਗੀ ਜਿੱਥੇ ਜਿੱਥੇ ਇੱਦਾਂ ਵੀ ਕੋਸ਼ਿਸ਼ ਹੋਏਗੀ ਕਿ ਮੈਨੂੰ ਮੈਨੂੰ ਲੱਗੇਗਾ ਕਿ ਮੈਂ ਜਦੋਂ ਲੋਕ ਜੋ ਲੋਕ ਜਾਂ ਕੋਈ ਮੈਨੂੰ ਕਹਿਣਗੇ ਵੀ ਤੂੰ ਇੱਧਰ ਆ ਕਿ ਇੱਧਰ ਆ, punjab ਵੱਲ ਆ ਕਿ ਇਸ ਚੀਜ਼ ਵੱਲ ਆ, ਤੇ ਮੈਂ ਕਹਾਂਗਾ ਮੈਂ punjab ਵੱਲ ਆ। ਤੇ ਮੈਂ ਉਹਨੂੰ ਪ੍ਰੂਵ ਕਰਨ ਦੀ ਕੋਸ਼ਿਸ਼ ਵੀ ਕਰਾਂਗਾ। ਮੈਂ ਸਬੂਤ, ਮੈਂ ਐਕਸ਼ਨਾਂ ਦੇ ਨਾਲ, ਆਪਣੇ ਐਕਸ਼ਨਾਂ ਦੇ ਨਾਲ ਉਹਨੂੰ ਪ੍ਰੂਵ ਕਰਾਂਗਾ। ਮੈਂ ਉੱਦਾਂ ਨਹੀਂ ਬੋਲਾਂਗਾ ਕਿ ਮੈਂ ਜੀ, ਕਿਉਂਕਿ ਅਸੀਂ punjab ਦਾ ਖਾਂਦੇ ਹਾਂ, punjabi ਮਾਂ ਬੋਲੀ ਦਾ ਖਾਂਦੇ ਹਾਂ। Punjabi ਮਾਂ ਬੋਲੀ ਨੇ ਸਾਨੂੰ ਦੁਨੀਆ ਦੇ ਵਿੱਚ ਪਹੁੰਚਾਇਆ, ਦੁਨੀਆ ਦੇ ਵਿੱਚ ਸਾਨੂੰ ਲਾਈਕ ਇੰਨੀ ਇੱਜ਼ਤ ਦਵਾਈ ਹੈ, ਇੰਨੀ ਸ਼ੋਹਰਤ ਦਵਾਈ ਹੈ, ਇੰਨੀ ਐਸ਼ ਦਵਾਈ ਹੈ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ। ਸੋ ਮੇਰੀ ਕੋਸ਼ਿਸ਼ ਹਮੇਸ਼ਾ ਰਹਿੰਦੀ ਹੈ ਕਿ ਚੱਲ ਆਪਣੇ ਬੱਚੇ ਜਿਹੜੇ ਨੇ ਉਹਨਾਂ ਉਹਨਾਂ ਨੂੰ ਜ਼ਰੂਰ ਅਵੇਅਰਨੈਸ ਹੋਵੇ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਆਪਣੇ ਮਾਂ-ਬਾਪ ਨੂੰ ਦੇਖਣਾ ਹੁੰਦਾ ਕਿ ਉਹ ਮਾਂ-ਬਾਪ ਜਿਹੜੇ ਕਿੱਧਰ ਨੂੰ ਜਾਂਦੇ ਨੇ। ਸੋ ਮੈਂ ਮਾਂ-ਬਾਪ ਸਾਰਿਆਂ ਨੂੰ ਵੀ ਬੇਨਤੀ ਕਰਦਾ ਜਿਨ੍ਹਾਂ ਦੇ ਬੱਚੇ ਨੇ ਜਿਹੜੇ, ਕਿਉਂਕਿ ਮੈਂ punjabi ਹਾਂ ਤਾਂ ਮੈਂ punjab ਦੀ ਗੱਲ ਕਰਾਂਗਾ। ਮੈਂ ਹੋਰ ਤੇ ਚਲੋ ਸਾਰੀ ਦੁਨੀਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੀ ਹੈ, ਗੁਰਬਾਣੀ ਨੂੰ ਮੰਨਦੀ ਹੈ, ਤੇ ਮੈਂ punjab ਦੇ ਮਾਂ-ਬਾਪ ਮਾਂ-ਬਾਪ ਨੇ ਜਿਹੜੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣੇ ਬੱਚਿਆਂ ਦੇ ਨਾਲ ਬੈਠਣ, ਉੱਠਣ, ਆਪਣੇ ਕਲਚਰ ਦੀ ਗੱਲ ਕਰਨ, ਆਪਣੇ ਸਹੀ ਜਿਹੜੇ ਲੋਕ ਗੀਤ ਨੇ, ਕਿੱਸੇ ਨੇ, ਕਾਵਿ ਨੇ। ਸਭ ਤੋਂ ਪਹਿਲਾਂ ਗੁਰਬਾਣੀ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਨਾਨਕ ਸਾਹਿਬ ਦੀ ਗੱਲ ਕਰਨ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰਨ, ਤੇ ਤਾਂ ਜੋ ਤੁਹਾਡੇ ਬੱਚਿਆਂ ਨੂੰ ਇਹ ਆਦਤ ਪਵੇ, ਤਾਂ ਜੋ ਤੁਹਾਡੇ ਬੱਚਿਆਂ ਨੂੰ ਉਹਨਾਂ ਦੇ ਡੀਐਨਏ 'ਚ ਚਲੇ ਜਾਏ, ਜਪਜੀ ਸਾਹਿਬ ਉਹਨਾਂ ਦੇ ਡੀਐਨਏ 'ਚ ਚਲੇ ਜਾਏ। ਮੈਂ ਰੋਜ਼ ਸਟੋਰੀ ਪਾਉਣਾ, ਬਹੁਤ ਸਾਰੇ ਲੋਕ ਮੈਨੂੰ ਐਪਰੀਸ਼ੀਏਟ ਕਰਦੇ ਆ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ। ਔਰ ਕਈ ਕਈ ਬੰਦੇ ਇਸ ਗੱਲ ਨੂੰ ਪੁੱਛਦੇ ਵੀ ਇਹ ਕਿਹਨਾਂ ਦੀ ਆਵਾਜ਼ ਆ, ਭਾਈ ਤਰਲੋਚਨ ਸਿੰਘ ਜੀ ਉਹਨਾਂ ਦੀ ਮੈਂ ਜਪਜੀ ਸਾਹਿਬ ਲਗਾ ਕੇ, ਕਿਉਂਕਿ ਮੈਂ ਸਟਾਰਟ ਤੋਂ ਉਹਨਾਂ ਨੂੰ ਹੀ ਸੁਣਿਆ। ਮੈਂ ਆਪਣੇ ਪਿੰਡ ਦੇ ਵਿੱਚ ਜਦੋਂ ਅਸੀਂ ਸੀਗੇ ਤੇ ਉਹਨਾਂ ਦਾ ਐਲ ਪੀ ਰਿਕਾਰਡ ਜਿਹੜਾ ਸੀ ਉਹ ਵੱਜਦਾ ਸੀਗਾ ਭਾਈ ਤਰਲੋਚਨ ਸਿੰਘ ਜੀ ਉਹਨਾਂ ਦਾ, ਤੇ ਉਹ ਤਾਂ ਲਗਾਉਣਾ ਕਿ ਦਸ ਬੰਦੇ ਵੀ, ਪੰਜ ਬੰਦੇ ਵੀ, ਵੈਸੇ ਤਾਂ ਮੈਨੂੰ ਮੈਂ ਐਵਰੇਜ ਦੇਖਿਆ ਕਿ ਵੀਹ ਤੋਂ ਪੱਚੀ ਲੋਕ ਮੈਨੂੰ ਰੋਜ਼ ਪੁੱਛਦੇ ਵੀ ਕਿਹਦੀ ਆਵਾਜ਼ ਹੈ, ਤੇ ਮੈਂ ਉਹਨਾਂ ਨੂੰ ਉਹ ਉਹ ਇਸ ਕਰਕੇ ਲਗਾਉਣਾ ਕਿ ਥੋੜੇ ਲੋਕਾਂ ਦੇ ਕੰਨਾਂ 'ਚ ਵੀ ਉਹ ਪਵੇ ਤੇ ਉਹਨਾਂ ਨੂੰ ਅਵੇਅਰਨੈਸ ਹੋਵੇ ਤੇ ਉਹ ਦੂਸਰੇ ਕੰਮਾਂ ਤੋਂ, ਇੱਧਰ ਉੱਧਰ ਦੇ ਕੰਮਾਂ ਤੋਂ ਦੂਰ ਹੋਣ, ਨਸ਼ਿਆਂ ਵੱਲ ਨਾ ਪੈਣ, ਠੱਗੀਆਂ ਵੱਲ ਨਾ ਪੈਣ ਤੇ ਝੂਠ ਵੱਲ ਨਾ ਪੈਣ। ਸਾਡਾ ਕਿਰਦਾਰ ਬਣੇ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਬਣੀਏ, ਅਸੀਂ ਗੁਰੂ ਨਾਨਕ ਸਾਹਿਬ ਦੇ ਬੱਚੇ ਬਣੀਏ, ਗੁਰੂ ਅਰਜਨ ਦੇਵ ਮਹਾਰਾਜ ਦੇ ਬੱਚੇ ਬਣੀਏ। ਅਗਰ ਰਾਜਨੀਤੀ ਦੀ ਗੱਲ ਚੱਲੇ ਤੇ ਅਸੀਂ ਮਹਾਰਾਜ ਰਣਜੀਤ ਸਿੰਘ ਵਰਗੇ ਬਣਨ ਦੀ ਕੋਸ਼ਿਸ਼ ਕਰੀਏ ਜਾਂ ਉੱਦਾਂ ਦਾ ਰਾਜ ਲਿਆਉਣ ਦੀ ਕੋਸ਼ਿਸ਼ ਕਰੀਏ, ਉੱਦਾਂ ਹੀ ਲੋਕਾਂ ਨੂੰ ਵਧੀਆ ਤਰ੍ਹਾਂ ਬਿਹੇਵ ਕਰੀਏ, ਵਿਵਹਾਰ ਕਰੀਏ, ਤਾਂ ਜੋ ਸਾਰੀ ਦੁਨੀਆ ਜਿਹੜੀ ਹੈ ਸਾਡੇ ਤੋਂ ਖੁਸ਼ ਹੋਵੇ, ਸਾਡੀ ਸਾਰੀ ਦੁਨੀਆ ਜਿਹੜੀ ਹੈ ਉਹਨੂੰ ਉਹਨੂੰ ਖੁਸ਼ੀਆਂ ਮਿਲਣ, ਉਹਨੂੰ ਉਹਨੂੰ ਮਤਲਬ ਖੁਸ਼ਹਾਲੀ ਮਿਲੇ। ਸੋ ਸਾਡੇ ਕੋਲ ਸਭ ਕੁਝ ਹੀ ਹੈ। ਸਾਡੇ ਕੋਲ ਅਗਰ ਅਧਿਆਤਮ ਦੀ ਗੱਲ ਕਰੀਏ ਅਸੀਂ ਸੂਫੀਜ਼ਮ ਦੀ ਵੀ ਗੱਲ ਕਰੀਏ ਤੇ ਸਾਡੇ ਸਾਡੇ ਕੋਲ ਗੁਰੂ ਨਾਨਕ ਤੋਂ ਗੱਲ ਸ਼ੁਰੂ ਹੋਏ, ਬਾਬਾ ਸ਼ੇਖ ਫਰੀਦ ਤੋਂ ਗੱਲ ਸ਼ੁਰੂ ਹੋਏ, ਕਾਲੇ ਮੈਂਡੇ ਕੱਪੜੇ ਕਾਲਾ ਮੈਂਡਾ ਵੇਸ, ਉਹ ਤੋਂ ਗੱਲ ਸ਼ੁਰੂ ਹੋਏ, ਨਾ ਕਿ ਇਹ ਕੋਈ ਵੀ ਇੱਧਰ ਉੱਧਰ ਦੀਆਂ ਜਿਹੜੀਆਂ ਗੱਲਾਂ ਨੇ ਜਿਨ੍ਹਾਂ ਦਾ ਕੋਈ ਆਧਾਰ ਨਹੀਂ। ਮੈਂ ਅੱਜ ਉਸ ਉਸ ਗੱਲਾਂ ਵਿੱਚ ਨਹੀਂ ਪੈਣਾ ਚਾਹੁੰਦਾ। ਤੇ ਜਦੋਂ ਕਿਰਦਾਰ ਦੀ ਗੱਲ ਆਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਛਿੜੇ, ਸਾਡੇ ਮਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੱਲ ਚੱਲੇ ਤੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਦੱਸ ਸਕੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਰੇ ਪੜ੍ਹ ਸਕੀਏ, ਗੁਰੂ ਨਾਨਕ ਸਾਹਿਬ ਬਾਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਉਹਦੇ ਬਾਰੇ ਦੱਸ ਸਕੀਏ, ਭਗਤ ਸਿੰਘ ਹੁਣਾਂ ਬਾਰੇ ਦੱਸ ਸਕੀਏ, ਸਰਾਭੇ ਬਾਰੇ ਦੱਸ ਸਕੀਏ, ਊਧਮ ਸਿੰਘ ਹੁਣਾਂ ਬਾਰੇ ਦੱਸ ਸਕੀਏ, ਰਾਜਗੁਰੂ ਸੁਖਦੇਵ ਹੁਣਾਂ ਬਾਰੇ ਦੱਸ ਸਕੀਏ। ਸੋ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਜ਼ਰੂਰ ਵਧੀਆ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਕਰੋ, ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਲਾਗੇ ਉਹੀ ਕੰਮ ਕਰੋ ਜਿਹੜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਵੀ ਕਰਨਾ ਚਾਹੁੰਦੇ ਸੀ ਜਾਂ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਸਿਖਾਏ ਹੈ। ਸੋ ਪਲੀਜ਼ ਜੀ ਮੈਂ ਪੜ੍ਹ ਰਿਹਾ ਵੀਰ ਜੀ, ਮੈਂ ਪੱਕਾ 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 ਜੀ ਪੱਕਾ, ਤੁਸੀਂ ਜਿਹੜੇ ਵੀ ਭਾਈ ਸਾਹਿਬ ਲਿਖ ਰਹੇ ਆ ਮੈਂ ਪੜ੍ਹ ਰਿਹਾ ਉਹਨਾਂ ਨੂੰ, ਮੈਂ ਤਾਂ ਹੀ ਮੇਰਾ ਥੋੜ੍ਹਾ ਥੋੜ੍ਹਾ ਖਿਆਲ ਉੱਧਰ ਜਾ ਰਿਹਾ। ਤੁਸੀਂ ਕਦੀ ਵੀ ਗੱਲ ਕਰਿਆ ਕਰੋ, ਕਦੀ ਵੀ ਆਪਾਂ ਗੱਲ ਕਰਾਂਗੇ, ਕੋਈ ਬਹਿਸ ਦਾ ਮੁੱਦਾ ਵੀ ਹੁੰਦਾ, ਬਹਿਸ ਤੇ ਵੀ ਆਪਾਂ ਗੱਲ ਕਰ ਸਕਾਂਗੇ, ਕਰਾਂਗੇ, ਕੋਈ ਗੱਲ ਨਹੀਂ। ਤੇ ਬਹੁਤਾ ਸਤਰ ਤੋਂ ਥੱਲੇ ਡਿੱਗ ਕੇ ਨਹੀਂ ਕਈ ਵਾਰੀ ਮੈਂ ਗੱਲ ਕਰਦਾ, ਉਹ ਇੱਕ ਮੁਸ਼ਕਲ ਹੋ ਜਾਂਦੀ ਹੈ। ਮੀਡੀਆ ਤੇ ਕਈ ਵਾਰੀ ਮੈਂ ਲੜ ਵੀ ਪੈਂਦਾ, ਬਟ ਮੀਡੀਆ ਤੇ ਵੀ ਇਹ ਰਿਸਟ੍ਰਿਕਸ਼ਨ ਹੁੰਦੀ ਹੈ ਵੀ ਤੁਸੀਂ ਇੱਕ ਲੈਵਲ ਤੋਂ ਥੱਲੇ ਨਹੀਂ ਆ ਸਕਦੇ, ਕਿਉਂਕਿ ਮਾਵਾਂ, ਭੈਣਾਂ, ਧੀਆਂ, ਸਾਡੇ ਬਾਪ, ਸਾਰੇ ਬਜ਼ੁਰਗ ਜਾਂ ਜਿਹੜੇ ਸਿਆਣੇ ਇੰਟੈਲੈਕਚੁਅਲ ਵਿਦਵਾਨ ਬੰਦੇ ਜਿਹੜੇ ਆ, ਉਹ ਵੀ ਉਸ ਸੋਸ਼ਲ ਮੀਡੀਆ ਨੂੰ ਦੇਖ ਰਹੇ ਹੁੰਦੇ ਆ ਜਾਂ ਸਾਡੀ ਗੱਲ ਨੂੰ ਸੁਣ ਰਹੇ ਹੁੰਦੇ ਆ। ਸੋ ਮੈਂ ਇਹੀ ਬੇਨਤੀ ਕਰਦਾ ਕਿ ਪੰਜਾਬੀਆਂ ਲਈ ਵਿਚਾਰਵਾਨ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਅੱਛੀ ਗੱਲ ਹੈ, ਵਿਚਾਰਵਾਨ ਹੋਣਾ ਹੀ ਬਹੁਤ ਬਹੁਤ ਵੱਡੀ ਗੱਲ ਹੈ। ਸੋ ਮੇਰਾ ਇੱਕ ਗਾਣਾ ਆ ਰਿਹਾ ਜਿਹੜਾ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਿਹਦੇ ਨਾਲ ਮੈਂ ਆਪਣੇ ਆਪ ਨੂੰ ਸਬੂਤ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਂ ਡਰਦਾ ਨਹੀਂ, ਮੈਂ ਪਿੱਛੇ ਨਹੀਂ ਹਟਦਾ, ਤੇ ਆਪਾਂ ਜਿਹੜਾ ਮੁੱਦਾ ਚੁੱਕ ਰਹੇ ਹਾਂ ਅਸੀਂ ਕਿਸੇ ਦੇ ਖਿਲਾਫ ਨਹੀਂ, ਪਰ ਅਸੀਂ ਆਪਣੇ ਗੁਰੂ ਦੀ ਗੱਲ ਕਰਾਂਗੇ। ਪੰਜਾਬ ਵਿੱਚ ਕੋਈ ਹਿੰਦੂ ਹੋਏ, ਸਿੱਖ ਹੋਏ, ਮੁਸਲਮਾਨ ਹੋਏ, ਈਸਾਈ ਹੋਏ, ਕੋਈ ਦਲਿਤ ਹੋਏ, ਕੋਈ ਸਵਰਨ ਜਾਤੀ ਦਾ ਹੋਏ, ਕੁਛ ਵੀ ਹੋਏ, ਉਹ ਸਾਰਾ ਬਰਾਬਰ ਹੈ, ਕਿਉਂਕਿ ਗੁਰੂ ਸਾਹਿਬ ਨੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਕਰ ਕਰਿਆ ਹੋਇਆ, ਗੁਰੂ ਸਾਹਿਬ ਨੇ ਇਹਦਾ ਇਹੀ ਸੰਦੇਸ਼ ਦਿੱਤਾ ਹੋਇਆ। ਸੋ ਸਾਰੇ ਲੋਕਾਂ ਨੂੰ ਮੈਂ ਇਹ ਕੋਸ਼ਿਸ਼ ਕੀਤੀ ਹੈ ਕਿ ਇਹ ਅਵੇਅਰਨੈਸ ਵਾਲਾ ਇੱਕ ਗਾਣਾ ਜਿਹੜਾ, ਕੋਈ ਹੋਕੇ ਦਿੰਦਾ ਫਿਰਦਾ ਕੋਈ ਹੋਕੇ ਓਏ, ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ। ਉਹ 'ਚ ਬਹੁਤ ਹੀ ਅੱਛੀਆਂ ਗੱਲਾਂ ਸੁਰਿੰਦਰ ਭਾਜੀ ਨੇ ਲਿਖੀਆਂ, ਸੁਰਿੰਦਰ ਦਾਊ ਮਾਜਰੀ ਨੇ। ਉਹਨਾਂ ਨੇ ਪਹਿਲਾਂ ਵੀ ਮੇਰਾ ਇੱਕ ਗਾਣਾ ਲਿਖਿਆ ਸੀ, ਪੰਜਾਬ ਕੀ ਪੁੱਛਦਾ ਸਾਡੀ, ਕੀ ਪੁੱਛਦਾ ਸਾਡੀ ਵਾਰਤਾ, ਆ ਬੈਠ ਸੁਣਾਈਏ, ਅਸੀਂ ਮਿੱਟੀ ਦੇ ਪੁੱਤ ਸੁਣੀ ਦੇ, ਅਸੀਂ ਮਿੱਟੀ ਗਾਈਏ। ਬਹੁਤ ਸੋਹਣਾ ਲਿਖਦੇ ਆ ਤੇ ਤੁਸੀਂ ਜ਼ਰੂਰ ਸੁਣਿਓ ਗਾਣਾ, ਛੇ ਵਜੇ ਰਿਲੀਜ਼ ਹੋ ਰਿਹਾ ਤੇ ਮੈਨੂੰ ਦੱਸਿਓ ਕਿ ਕਿਵੇਂ ਦਾ ਗਾਣਾ ਲੱਗਿਆ, ਕਿਵੇਂ ਦੇ ਵਿਚਾਰ ਲੱਗੇ, ਜੋ ਵੀ ਤੁਹਾਨੂੰ ਅੱਛਾ ਲੱਗਿਆ ਤੇ ਜ਼ਰੂਰ ਮੈਨੂੰ ਤੁਸੀਂ ਸੁਜੈਸਟ ਕਰਿਓ। Thank you so much. ਸਤਿ ਸ਼੍ਰੀ ਅਕਾਲ। ਮੈਂ ਸਾਰਿਆਂ ਦੇ ਨਾਮ ਪੜ੍ਹ ਰਿਹਾ, ਬਾਅਦ ਦੇ ਵਿੱਚ ਫਿਰ ਦੁਬਾਰਾ ਤੋਂ ਪੜ੍ਹਾਂਗਾ ਇਹਨੂੰ। ਕੋਸ਼ਿਸ਼ ਕਰ ਰਹੇ ਪੰਜਾਬੀਆਂ ਨੂੰ ਵਿਚਾਰਵਾਨ ਬਣਾਉਣ ਦੀ ਕੋਸ਼ਿਸ਼ ਕਰ ਰਹੇ। ਭਾਜੀ ਕੋਸ਼ਿਸ਼ ਹੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜਿਹੜੇ ਹੈ, ਭਾਈ ਸਾਹਿਬ ਲਿਖ ਰਹੇ ਆ ਵਰਿੰਦਰ ਜੀ ਕਿ ਤੁਸੀਂ ਪੰਜਾਬੀਆਂ ਨੂੰ ਵਿਚਾਰਵਾਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਮੈਂ ਤਾਂ ਬਹੁਤ ਵੱਡਾ ਬੰਦਾ ਨਹੀਂ ਹਾਂ, ਬਹੁਤ ਵਿਦਵਾਨ ਬੰਦਾ ਨਹੀਂ ਹਾਂ। ਬਹੁਤ ਵੱਡੇ ਵੱਡੇ ਲੋਕ ਨੇ, ਜਿਵੇਂ ਪਾਤਰ ਸਾਹਿਬ ਵਰਗੇ ਜਿਹੜੇ ਲੋਕ ਸੀਗੇ ਜਾਂ ਪਾਤਰ ਸਾਹਿਬ ਵਰਗੇ ਹੋਰ ਬਹੁਤ ਲੋਕ ਨੇ, ਉਹਨਾਂ ਦੇ ਉਹਨਾਂ ਦੇ ਨਾਲ ਦੇ ਲੋਕ ਜਿਹੜੇ ਨੇ ਉਹ ਤੁਹਾਨੂੰ ਵਿਚਾਰਵਾਨ ਜ਼ਿਆਦਾ ਬਣਾ ਸਕਦੇ ਆ। ਉਹ ਔਰ ਜਿਹੜੇ ਪ੍ਰਚਾਰਕ ਨੇ ਆਪਣੇ ਆਪਣੇ ਧਰਮਾਂ ਦੇ ਪ੍ਰਚਾਰਕ, ਦੂਸਰੇ ਨਹੀਂ, ਕੋਈ ਵੀ ਇੱਧਰ ਉੱਧਰ ਦੀਆਂ ਚੀਜ਼ਾਂ ਨਹੀਂ, ਜਿਹੜੇ ਧਰਮਾਂ ਦੇ ਪ੍ਰਚਾਰਕ ਨੇ ਉਹ ਤੁਹਾਨੂੰ ਜ਼ਰੂਰ ਦੱਸ ਸਕਦੇ ਆ। ਉਹਨਾਂ ਨੂੰ ਫੋਲੋ ਕਰੋ, ਉਹਨਾਂ ਦੀਆਂ ਗੱਲਾਂ ਸੁਣੋ, ਉਹਨਾਂ ਦੇ ਵਿਚਾਰਾਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੋ। ਉਹ ਤੁਹਾਨੂੰ ਗੁਰਬਾਣੀ ਬਾਰੇ ਦੱਸਣਗੇ, ਉਹ ਤੁਹਾਨੂੰ ਗੀਤਾ ਬਾਰੇ ਦੱਸਣਗੇ, ਉਹ ਤੁਹਾਨੂੰ ਕੁਰਾਨ ਬਾਰੇ ਦੱਸਣਗੇ, ਉਹ ਤੁਹਾਨੂੰ ਬਾਈਬਲ ਬਾਰੇ ਦੱਸਣਗੇ। ਪਰ ਉਹ ਹੋਣੇ ਇਮਾਨਦਾਰ, ਸੂਝਵਾਨ ਤੇ ਇਮਾਨਦਾਰ ਹੋਣੇ ਬੜੇ ਜ਼ਰੂਰੀ ਨੇ, ਤਾਂ ਜੋ ਕੋਈ ਵੀ ਗਲਤ ਰਿਪਰੈਜ਼ੈਂਟੇਸ਼ਨ ਨਾ ਹੋਏ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਾਰਿਆਂ ਦੇ ਨਾਮ ਫੇਰ ਪੜੂੰਗਾ ਤੇ ਫਿਰ ਜਿੰਨੇ ਵੀ ਮੇਰੇ ਨਾਲ ਗੱਲ ਕਰਨੀ ਹੋਏ, ਮੇਰਾ ਨੰਬਰ ਉੱਥੇ ਹੈਗਾ nine eight one zero one three nine seven nine two. ਭਾਜੀ ਹੀਰ ਸੁਣਾ ਦਿਓ ਪਲੀਜ਼। ਹੀਰ ਮੈਂ ਤੁਹਾਡੀਆਂ ਦੋ ਲਾਈਨਾਂ ਸੁਣਾ ਦਿੰਦਾ ਤੇ ਉਹ ਗਾਣੇ ਦੀ ਲਾਈਨਾਂ ਵੀ ਮੈਂ ਸੁਣਾ ਦਿੰਦਾ ਤੁਹਾਨੂੰ ਪੱਕਾ। ਹੀਰ ਆਖਦੀ ਵੇ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਵਦਾ ਈ। ਹਾਂ, ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਵਦਾ ਈ। ਮੈਂ ਜ਼ਿਆਦਾ ਉੱਚਾ ਨਹੀਂ ਜਾ ਰਿਹਾ ਕਿਉਂਕਿ ਸਾਰੇ ਸੁੱਤੇ ਹੋਏ ਆ ਘਰ ਦੇ ਵਿੱਚ। ਸਾਡੇ ਚੰਮ ਦੀਆਂ ਜੁੱਤੀਆਂ, ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜਿਊ ਦਾ ਰੋਗ ਗਵਾਵਦਾ ਈ।
ਹਾਂ, ਭਲਾ ਦੱਸ ਖਾਂ ਚਿਰੀਂ ਵਿਛੁੰਨਿਆਂ ਨੂੰ, ਹਾਂ, ਕਦੋਂ ਰੱਬ ਸੱਚਾ ਘਰ ਲੈ ਆਵਦਾ। ਤੇ ਗਾਣਾ ਹੈ, ਕੋਈ ਹੋਕੇ ਦਿੰਦਾ ਫਿਰਦਾ, ਕੋਈ ਹੋਕੇ ਓਏ, ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ। ਕੋਈ ਹੋਕੇ ਦਿੰਦਾ ਫਿਰਦਾ, ਕੋਈ ਹੋਕੇ ਓਏ, ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ। ਉੱਠੋ ਸ਼ੇਰ ਜਵਾਨੋ, ਉੱਠੋ ਸ਼ੇਰ ਜਵਾਨੋ, ਸਮਾਂ ਵਿਚਾਰ ਲਈਏ, ਜੇ ਨਾ ਜਾਗੇ ਹੋ ਜਾਵਣ, ਮੁੜ ਨੀ ਆਉਣੇ, ਮੁੜ ਨਹੀਂ ਲੰਘੇ ਮੌਕੇ ਓਏ। ਹੋ ਹੋਕੇ ਦਿੰਦਾ ਫਿਰਦਾ, ਕੋਈ ਹੋਕੇ ਓਏ, ਜੇ ਨਾ ਜਾਗੇ ਹੋ ਜਾਵਣਗੇ ਧੋਖੇ ਓਏ। Thank you so much. ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆ ਕੇ ਲਿਖ ਰਹੇ ਹੋ। ਪੀੜਾਂ ਦਾ ਪਰਾਗਾ। ਭੱਠੇ ਵਾਲੀਏ ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਪੁੰਨ ਦੇ, ਤੈਨੂੰ ਦਿਆਂ ਹੰਝੂਆਂ ਦਾ ਪਾੜਾ, ਨੀ ਪੀੜਾਂ ਦਾ ਪਰਾਗਾ ਪੁੰਨ ਦੇ, ਪੀੜਾਂ ਦਾ। Thank you so much, thank you. Sat Sri ਅਕਾਲ, ਨਮਸਕਾਰ, ਆਦਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।